ਬਲਵੰਤ ਸਿੰਘ ਰਾਮੂਵਾਲੀਆ ਪਤਾ ਕੀ ਕਹਿੰਦੇ ਆ? ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨਾ ਹੁਣ ਕਿਸੇ ਦੇ ਸਸਕਾਰ ਤੇ ਵੀ ਨਹੀਂ ਜਾ ਸਕਦਾ, ਤੇ ਉੱਥੇ ਵੀ ਚਾਰ ਬੰਦੇ ਚਾਹੀਦੇ ਹੁੰਦੇ ਆ। ਇਹ ਤਿੰਨ ਹੀ ਐਮਐਲਏ ਸੀਗੇ ਤੇ ਉਹਦੇ ਵਿੱਚੋਂ ਵੀ ਇੱਕ ਜਨਾਨੀ ਆ, ਕਹਿੰਦਾ ਦੋ ਹੀ ਆ, ਕਹਿੰਦੇ ਘੜੀਸ ਕੇ ਹੀ ਲੈ ਕੇ ਜਾਣਗੇ ਲਾਸ਼ ਨੂੰ ਇਹ।
ਤੇ ਸਤਿਕਾਰਯੋਗ ਨੇ, ਮੈਂ ਨਹੀਂ ਕਹਿਣਾ, ਰਾਮੂਵਾਲੀਆ ਸਾਹਿਬ ਨੂੰ ਬਹੁਤ ਸਤਿਕਾਰ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ।
ਤੁਹਾਡੀ ਟਿਕਟ ਕਟਾਉਣ ਵਾਲੇ ਉਹ ਸੀ।
ਟਿਕਟ ਕੀ ਕਟਾਉਣੀ ਹੈ, ਅਕਾਲ ਪੁਰਖ ਮੇਰੀ ਟਿਕਟ ਨਹੀਂ, ਜੇ ਮੈਨੂੰ ਮਿਲਣੀ ਹੁੰਦੀ ਤਾਂ ਵੈਸੇ ਮਿਲ ਜਾਂਦੀ। ਮੈਂ ਨਹੀਂ ਸੋਚਦਾ, ਨਹੀਂ ਕਰਦਾ।
ਤੁਸੀਂ ਡਿਜ਼ਰਵ ਨਹੀਂ ਕਰਦੇ ਸੀ? ਤੁਸੀਂ ਡਿਜ਼ਰਵ ਨਹੀਂ ਕਰਦੇ ਸੀ?
ਤੇ ਸੀ ਅਸੀਂ ਜਾ ਕੇ ਬੇਨਤੀ ਵੀ ਕਰਦੇ ਸੀ।
ਤੇ ਫਿਰ
ਪਾਰਟੀ ਪ੍ਰਧਾਨ ਦੀ ਜਾਂ ਪਾਰਟੀ ਦੀ ਸੋਚ ਇਹੋ ਜਿਹੀ ਨਹੀਂ ਸੀ ਕਿ ਸਾਨੂੰ ਟਿਕਟ ਦਿੰਦਾ। ਵੀ ਜਦੋਂ ਅਸੀਂ ਲੋਕ ਮਿਲਣ ਵੀ ਜਾਂਦੇ ਸੀ ਨਾ, ਉਹਨਾਂ ਦੇ ਬਾਹਰ ਖੜਾਏ ਹੁੰਦੇ ਸੀ ਗਨਮੈਨ ਤੇ ਬੜੇ ਬੜੇ ਵੱਡੇ ਉਹ ਲੈ ਕੇ, ਉਹ ਕੂਹਣੀਆਂ ਲੈ ਕੇ ਐਂ ਮਾਰਦੇ ਸੀ, ਐਂ ਐਂ, ਬਲਕਿ ਬੇਇੱਜ਼ਤੀ ਕਰਦੇ ਸੀ।
ਇਹ ਜਿਹੜੀ ਤੁਸੀਂ ਚੀਜ਼ ਕਹਿ ਰਹੇ ਹੋ ਨਾ, ਇਹ 9 ਸੈਕਟਰ ਸੁਖਬੀਰ ਬਾਦਲ ਦੀ ਕੋਠੀ ਤੇ ਮੈਂ ਖੁਦ ਦੇਖੀ ਹੋਈ।
ਹਾਂਜੀ, ਮੈਂ ਤਾਂ ਭੁਗਤੀ ਹੋਈ ਹੈ।
ਮੈਂ ਉਸ ਪੁਲਿਸ ਅਫਸਰ ਦਾ ਨਾਮ ਹੀ ਲੈ ਦਾਂਗਾ ਤੁਹਾਨੂੰ।
ਇੱਕ ਥੋੜਾ।
ਅੱਛਾ, ਤੁਹਾਨੂੰ ਵੀ ਵੱਜੀਆਂ ਕੂਣੀਆਂ?
ਬਹੁਤ ਵਾਰੀ। ਤੁਹਾਨੂੰ 11 ਵਜੇ ਦਾ ਟਾਈਮ ਰੱਖਿਆ ਤਾਂ ਇਹਨਾਂ ਨੇ 2 ਵਜੇ ਤੋਂ ਪਹਿਲਾਂ ਨਹੀਂ ਮਿਲਣਾ। ਇਹ ਚਾਹੀਦਾ ਕਿ 10:45 ਮਿਲੇ।
ਇਹ ਚੀਜ਼ ਬਾਦਲ ਸਾਹਿਬ 'ਚ ਸੀਗੀ।
ਬਾਦਲ ਸੀਗੀ ਇਹ 11 ਵਜੇ ਆ ਜਾਓ, ਉਹ 5 ਮਿੰਟ ਪਹਿਲਾਂ ਆ ਜਾਂਦੇ ਸੀ। ਲੋਕ ਸੋਚਦੇ ਸੀ ਵੀ ਹਲੇ ਆਏ ਨਹੀਂ ਹੋਣੇ, ਸਰਦੀਆਂ ਨੇ। ਨਹੀਂ, ਉਹ ਪਹਿਲਾਂ ਖੜੇ ਹੁੰਦੇ ਸੀ।
ਬਲਵੰਤ ਸਿੰਘ ਰਾਮੂਵਾਲੀਆ ਪਤਾ ਕੀ ਕਹਿੰਦੇ ਆ? ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨਾ ਹੁਣ ਕਿਸੇ ਦੇ ਸਸਕਾਰ ਤੇ ਵੀ ਨਹੀਂ ਜਾ ਸਕਦਾ। ਉਹ ਕਹਿੰਦੇ ਕਿਉਂ? ਕਹਿੰਦੇ ਉੱਥੇ ਵੀ ਚਾਰ ਬੰਦੇ ਚਾਹੀਦੇ ਹੁੰਦੇ ਆ, ਇਹ ਤਿੰਨ ਹੀ ਐਮਐਲਏ ਸੀਗੇ ਤੇ ਉਹਦੇ ਵਿੱਚੋਂ ਵੀ ਇੱਕ ਜਨਾਨੀ ਆ, ਕਹਿੰਦਾ ਦੋ ਹੀ ਆ, ਕਹਿੰਦੇ ਘੜੀਸ ਕੇ ਹੀ ਲੈ ਕੇ ਜਾਣਗੇ ਲਾਸ਼ ਨੂੰ ਇਹ, ਵੀ ਇਹ ਹਾਲਤ ਹੋ ਗਈ ਹੈ।
ਇਹ ਰਾਮੂਵਾਲੀਆ ਸਾਹਿਬ ਜਿਹੜਾ ਕੁਝ ਕਹਿੰਦੇ ਆ, ਚਲੋ ਉਹਨਾਂ ਦੀ ਮਰਜ਼ੀ ਹੈ, ਮੇਰੇ ਸਤਿਕਾਰਯੋਗ ਨੇ, ਮੈਂ ਨਹੀਂ ਕਹਿਣਾ, ਪਰ ਰਾਮੂਵਾਲੀਆ ਸਾਹਿਬ ਨੂੰ ਬਹੁਤ ਸਤਿਕਾਰ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਈ ਵਾਰੀ।
ਤੁਹਾਡੀ ਟਿਕਟ ਕਟਾਉਣ ਵਾਲੇ ਉਹ ਸੀ।
ਟਿਕਟ ਕੀ ਕਟਾਉਣੀ ਹੈ, ਅਕਾਲ ਪੁਰਖ ਮੇਰੀ ਟਿਕਟ ਨਹੀਂ ਨਹੀਂ
ਬੰਨੀ, ਕੈਪਟਨ ਕਵਲਜੀਤ ਤੁਹਾਡੀ ਟਿਕਟ ਕਟਾਉਣ ਵਾਲੇ ਸੀ, ਬੇਟਾ ਬੰਨੀ ਨੂੰ ਦਵਾਈ।
ਟਿਕਟ ਨਹੀਂ ਕਟਾਈ ਗਈ ਨਾ ਮੇਰੀ, ਜੇ ਮੈਨੂੰ ਮਿਲਣੀ ਹੁੰਦੀ ਤਾਂ ਵੈਸੇ ਮਿਲ ਜਾਂਦੀ। ਨਹੀਂ, ਇਹ ਨਹੀਂ ਗੱਲ ਹੈ। ਉਹਨਾਂ ਨੂੰ ਪਾਰਲੀਮੈਂਟ ਦਾ ਮੈਂਬਰ ਬਣਾਇਆ, ਉਹ ਤਾਂ ਸਾਡੇ ਤਰਜਮਾਨ ਵੀ ਹੁੰਦੇ ਸੀ, ਸ਼੍ਰੋਮਣੀ ਅਕਾਲੀ ਦਲ ਦੇ ਤਰਜਮਾਨ ਰਹੇ ਨੇ। ਜਦੋਂ ਕੋਈ ਬਾਹਰਲਾ ਲੀਡਰ ਆ ਕੇ ਬੋਲਦਾ ਹੁੰਦਾ ਸੀ, ਕਿਉਂਕਿ ਇਹ ਐਮਏ ਕੀਤੀ।
ਤੁਸੀਂ ਕਿਉਂ ਨਹੀਂ ਮੰਨਦੇ ਵੀ ਤੁਹਾਨੂੰ ਜੇ ਅੱਜ ਟਿਕਟ ਨਹੀਂ ਮਿਲੀ ਇਹ ਲੋਕ ਜ਼ਿੰਮੇਦਾਰ ਰਹੇ ਨੇ?
ਹਾਂਜੀ,
ਇਹ ਲੋਕ ਜ਼ਿੰਮੇਦਾਰ ਰਹੇ ਨੇ ਰਾਮੂਵਾਲੀਆ, ਜੇ ਤੁਹਾਡਾ ਪੱਤਾ ਕੱਟਿਆ ਗਿਆ ਟਿਕਟ ਦਾ ਜਾਂ ਬੰਨੀ।
ਨਹੀਂ ਨਹੀਂ, ਮੇਰਾ ਪਤਾ ਕੀ ਗੱਲ ਹੈ, ਮੇਰੀ ਕਿਸਮਤ 'ਚ ਨਹੀਂ ਹੋਣਾ, ਇਹ ਨਹੀਂ ਕੁਝ ਗੱਲ ਹੈ।
ਆਪਣੇ ਆਪ ਨੂੰ ਕਿਉਂ ਦੋਸ਼ ਦੇ ਰਹੇ ਹੋ ਤੁਸੀਂ?
ਮੈਂ ਨਹੀਂ ਸੋਚਦਾ, ਨਹੀਂ ਕਰਦਾ।
ਤੁਸੀਂ ਡਿਜ਼ਰਵ ਨਹੀਂ ਕਰਦੇ ਸੀ? ਤੁਸੀਂ ਡਿਜ਼ਰਵ ਨਹੀਂ ਕਰਦੇ ਸੀ?
ਤੇ ਸੀ ਅਸੀਂ ਜਾ ਕੇ ਬੇਨਤੀ ਵੀ ਕਰਦੇ ਸੀ।
ਤੇ ਫਿਰ
ਪਾਰਟੀ ਪ੍ਰਧਾਨ ਦੀ ਜਾਂ ਪਾਰਟੀ ਦੀ ਸੋਚ ਇਹੋ ਜਿਹੀ ਨਹੀਂ ਸੀ ਕਿ ਸਾਨੂੰ ਟਿਕਟ ਦਿੰਦਾ। ਦੂਜੀ ਗੱਲ, ਇੱਥੇ ਕੁਝ ਜਾਤੀਵਾਦ ਦੀਆਂ ਗੱਲਾਂ ਵੀ ਆਉਂਦੀਆਂ ਨੇ। ਜੇ ਮੈਂ ਜੱਟ ਹੁੰਦਾ, ਹੋ ਸਕਦਾ ਮੈਂ ਹੁਣ ਦੋ ਵਾਰੀ ਵਜ਼ੀਰ ਹੁੰਦਾ, ਇਹ ਗੱਲ ਵੀ ਹੈ।
ਨਹੀਂ ਤੇ ਤੁਸੀਂ ਕੋਈ ਦਲਿਤ ਵੀ ਨਹੀਂ ਹੈਗੇ। ਹਾਂ, ਫੇਰ ਅਰੋੜੇ ਖੱਤਰੀ ਹੋ।
ਨਹੀਂ ਨਹੀਂ ਹੈ ਭਾਵੇਂ ਮੈਂ, ਚਲੋ ਮੈਂ ਉਸ ਗੱਲ ਨੂੰ ਨਹੀਂ ਕਹਿਣਾ। ਉਹ ਹੈਗੇ ਆ ਜੀ, ਮੇਰੇ ਇਸ ਗੱਲ ਦਾ ਕੋਈ ਰੌਲਾ ਹੈਗਾ, ਇਸ ਗੱਲ ਨਾਲ ਵੀ ਥੋੜੇ ਬਹੁਤ ਪਾਰਟੀਆਂ ਚੱਲਦੀਆਂ ਨੇ, ਚਲੋ ਹੁੰਦਾ।
ਹਾਂ ਹਾਂ,
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਇੱਕ ਜਿਹੜੀ ਜ਼ਰੂਰ ਮੈਂ ਕਹਿਣਾ ਵੀ ਜਿੱਥੇ ਉਹਨਾਂ ਦੀ ਸੋਚ ਅਗਾਂਹ ਵਧੂ ਸੀ, ਵਪਾਰਕ ਸੀ, ਹੋਰ ਸੀ, ਪਾਰਟੀ ਨੂੰ ਚਲਾਉਣ ਵਾਲੀ ਉਹਨਾਂ ਦੀ ਸੋਚ ਬਹੁਤੀ ਵਧੀਆ ਨਹੀਂ ਸੀ।
ਉਹਦਾ ਕਾਰਨ ਕੀ ਸੀ ਵੀ ਜਦੋਂ ਅਸੀਂ ਲੋਕ ਮਿਲਣ ਵੀ ਜਾਂਦੇ ਸੀ ਨਾ, ਅਸੀਂ ਜਾਂਦੇ ਸੀ, ਉਹਨਾਂ ਦੇ ਬਾਹਰ ਖੜਾਏ ਹੁੰਦੇ ਸੀ ਗਨਮੈਨ ਤੇ ਬੜੇ ਬੜੇ ਵੱਡੇ ਉਹ ਲੈ ਕੇ, ਉਹ ਕੂਹਣੀਆਂ ਲੈ ਕੇ ਐਂ ਮਾਰਦੇ ਸੀ, ਐਂ ਐਂ ਲੰਘਣ ਨਹੀਂ ਦਿੰਦੇ ਸੀ ਕਿਸੇ ਨੂੰ। ਉਹ ਨਹੀਂ ਕਰਦੇ ਸੀ, ਬਲਕਿ ਬੇਇੱਜ਼ਤੀ ਕਰਦੇ ਸੀ ਮਿਲਣ ਜਾਣ ਵਾਲੇ ਹਲ ਮਿਲ ਕੇ।
ਇਹ ਜਿਹੜੀ ਤੁਸੀਂ ਚੀਜ਼ ਕਹਿ ਰਹੇ ਹੋ ਨਾ, ਇਹ 9 ਸੈਕਟਰ ਸੁਖਬੀਰ ਬਾਦਲ ਦੀ ਕੋਠੀ ਤੇ ਮੈਂ ਖੁਦ ਦੇਖੀ ਹੋਈ ਹੈ।
ਹਾਂਜੀ,
ਮੈਨੂੰ ਇੱਕ ਵਾਰੀ ਜਾਣ ਦਾ ਮੌਕਾ ਮਿਲਿਆ।
ਜੇ ਤੁਸੀਂ ਦੇਖੀ ਹੋਊ ਤਾਂ ਠੀਕ ਹੈ, ਮੈਂ ਤਾਂ ਭੁਗਤੀ ਹੋਈ ਹੈ।
ਮੈਂ ਉਸ ਪੁਲਿਸ ਅਫਸਰ ਦਾ ਨਾਮ ਹੀ ਲੈ ਦਾਂਗਾ ਤੁਹਾਨੂੰ।
ਇੱਕ ਥੋੜਾ
ਨਹੀਂ ਨਹੀਂ, ਜਿਹੜਾ ਖੜਿਆ ਹੋਇਆ ਸੀ ਡਿਊਟੀ ਤੇ ਉਦੋਂ, ਉਹ ਮੋਹਾਲੀ ਚ ਐਸਐਸਪੀ ਵੀ ਰਹਿ ਕੇ ਗਿਆ।
ਇੱਕ ਥੋੜਾ ਸੀ। ਪਤਾ ਨਹੀਂ ਕਿਉਂ ਉਹ, ਪਤਾ ਨਹੀਂ ਇਹਨਾਂ ਨੂੰ ਇਹ ਕਿਉਂ ਸੀ ਵੀ ਜੇ ਬੰਦੇ ਮਿਲ ਲੈਣਗੇ ਤਾਂ ਕੀ ਹਰਜ ਆਊ। ਦੂਜੀ ਗੱਲ, ਜੇ ਇਹਨਾਂ ਨੇ ਟਾਈਮ ਰੱਖਿਆ 11, ਬਹੁਤ ਵਾਰੀ।
ਅੱਛਾ, ਤੁਹਾਨੂੰ ਵੀ ਵੱਜੀਆਂ ਕੂਣੀਆਂ?
ਜੇ ਤੁਹਾਨੂੰ 11 ਵਜੇ ਦਾ ਟਾਈਮ ਰੱਖਿਆ ਤਾਂ ਇਹਨਾਂ ਨੇ 2 ਵਜੇ ਤੋਂ ਪਹਿਲਾਂ ਨਹੀਂ ਮਿਲਣਾ। ਇਹ ਚਾਹੀਦਾ ਕਿ 10:45 ਮਿਲੇ।
ਹਾਂ, ਇਹ ਚੀਜ਼ ਬਾਦਲ ਸਾਹਿਬ 'ਚ ਸੀਗੀ।
ਬਾਦਲ ਸੀਗੀ ਇਹ।
ਹਾਂ,
11 ਵਜੇ ਆ ਜਾਓ, ਉਹ 5 ਮਿੰਟ ਪਹਿਲਾਂ ਆ ਜਾਂਦੇ ਸੀ। ਲੋਕ ਸੋਚਦੇ ਸੀ ਵੀ ਹਲੇ ਆਏ ਨਹੀਂ ਹੋਣੇ, ਸਰਦੀਆਂ ਨੇ। ਨਹੀਂ, ਉਹ ਪਹਿਲਾਂ ਖੜੇ ਹੁੰਦੇ ਸੀ।